ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਕਰਮੀ ਪੁਰਸ਼ ਸਰਦਾਰ ਮੋਹਨ ਸਿੰਘ ਜੀ ਦੀ ਯਾਦ ਵਿੱਚ ਇਕੱਠੇ ਹੋਏ ਹਾਂ ਅਤੇ ਉਹਨਾਂ ਨੇ ਸਮਾਜ ਨੂੰ ਦੇਣਾ ਤੇ ਉਹਨਾਂ ਨੇ ਸਮਾਜ ਨੂੰ ਦਿੱਤਾ, ਅਸੀਂ ਅੱਜ ਵਿਚਾਰ ਵਟਾਂਦਰਾ ਕਰ ਰਹੇ ਹਾਂ। ਬਹੁਤ ਹੀ ਸੁਲਝੇ ਹੋਏ ਇਨਸਾਨ ਸਨ। ਅੱਜ ਮੇਰਾ ਵਿਸ਼ਾ ਰਹੇਗਾ ਧਰਮ। ਮੈਂ ਦੋ ਚਾਰ ਗੱਲਾਂ ਅੱਜ ਧਰਮ ਤੇ ਕਰਾਂਗਾ। ਸਿਆਣੇ, ਬਹੁਤ ਹੀ ਸਿਆਣੇ ਸਮਝਦਾਰ ਬੰਦੇ ਇਹ ਕਹਿੰਦੇ ਹਨ ਕਿ ਧਰਮ ਜੋੜਦਾ ਹੈ, ਤੋੜਦਾ ਨਹੀਂ। ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹਾਂ, ਪਰ ਮੇਰੀ ਸਮਝ ਮੁਤਾਬਕ ਜੇ ਇਨਸਾਨੀਅਤ ਹੀ ਧਰਮ ਬਣ ਜਾਵੇ, ਇਸ ਤੋਂ ਉੱਪਰ ਕੋਈ ਗੱਲ ਹੋਰ ਹੋ ਨਹੀਂ ਸਕਦੀ। ਮੁਬਾਰਕਬਾਦ, ਤੁਸੀਂ ਜਿਹੜੇ ਮਰਜ਼ੀ ਧਰਮ ਨੂੰ ਮੰਨੋ, ਪਰ ਉੱਤੇ ਪਹਿਰਾ ਵੀ ਦਿਓ ਜੋ ਤੁਹਾਡਾ ਧਰਮ ਤੁਹਾਨੂੰ ਕਹਿੰਦਾ, ਪਰ ਆਪਣੇ ਮਨ ਦੀ ਮਰਜ਼ੀ ਤੁਸੀਂ ਦੂਜਿਆਂ ਦੇ ਧਰਮਾਂ ਤੇ ਠੋਸਣ ਦੀ ਕੋਸ਼ਿਸ਼ ਨਾ ਕਰੋ। ਇਹ ਹੀ ਸਾਨੂੰ ਮੋਹਨ ਸਿੰਘ ਜੀ ਬੈਠੇ ਬਹੁਤ ਵਾਰੀ ਸਮਝਾਉਂਦੇ ਸਨ ਤੇ ਉਹਨਾਂ ਨੇ ਜਿੰਨੇ ਵੀ ਕਦਮ ਆਪਣੀ ਜ਼ਿੰਦਗੀ ਵਿੱਚ ਲਏ, ਪਿੰਡ ਬਿਲਗੇ ਦੇ ਲੋਕਾਂ ਲਈ ਇਨਸਾਨੀਅਤ ਦੇ ਭਲੇ ਦੀ ਹੀ ਗੱਲ ਕੀਤੀ। ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਕ੍ਰਿਸਚੀਅਨ ਹੋ ਜਾਂ ਤੁਸੀਂ ਸਿੱਖ ਹੋ, ਮੁਬਾਰਕਬਾਦ। ਆਪਣੇ ਮਿਸ਼ਨ ਤੇ ਪੂਰਾ ਪਹਿਰਾ ਦਿਓ, ਜੋ ਵੀ ਤੁਹਾਨੂੰ ਮਿਸ਼ਨ ਦਿੱਤਾ ਗਿਆ ਹੈ। ਗੁਰੂਆਂ ਨੇ ਤਾਂ ਇਹ ਕਿਹਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਬਿਸਰ ਗਈ ਸਭ ਤਾਤ ਪਰਾਈ, ਜਬ ਸੇ ਸਾਧ ਸੰਗਤ ਮੋਹਿ ਪਾਈ। ਪਰ ਇਹਦਾ ਰਿਜ਼ਲਟ ਅਸੀਂ ਦੇਖ ਕੀ ਰਹੇ ਹਾਂ? ਕੋਈ ਬੰਦਾ ਅਮਲ ਨਹੀਂ ਕਰ ਰਿਹਾ। ਸਾਰੇ ਧਰਮਾਂ ਦੀ ਮੈਂ ਗੱਲ ਕਰਦਾ। ਪਹਿਲਾਂ ਮੁਗਲਾਂ ਨੇ ਇਸ ਦੇਸ਼ ਨੂੰ ਲੁੱਟਿਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ, ਉਹ ਮੁਸਲਮਾਨ ਸੀ, ਉਹ ਕ੍ਰਿਸਚੀਅਨ ਸੀ, ਔਰ ਲੁੱਟ ਹੁੰਦੀ ਰਹੀ। ਉਸ ਤੋਂ ਬਾਅਦ ਸਾਡੇ ਪੋਲੀਟੀਸ਼ੀਅਨਾਂ ਦੀ ਵਾਰੀ ਆ ਗਈ। ਇਹ ਹਾਲੇ ਤੱਕ 75 ਸਾਲ ਵਿੱਚ ਵੀ ਨਹੀਂ ਰੱਜੇ, ਇਹ ਰੱਜੇ ਹੀ ਨਹੀਂ ਹਾਲੇ। ਔਰ ਉਸ ਗਰੀਬ ਵਰਗ ਦੀਆਂ ਸਾਰੀਆਂ ਸਹੂਲਤਾਂ ਆਪਣੇ ਵਿੱਚ ਸਮੇਟੀ ਬੈਠੇ ਆ। ਹਾਲਾਤ ਦੁਨੀਆ ਨੂੰ ਪਤਾ ਕਿ ਅੱਜ ਇੰਡੀਆ ਦੇ ਕੀ ਆ। ਜਿੰਨੀਆਂ ਮਰਜ਼ੀ ਟਾਹਰਾਂ ਮਾਰੀ ਜਾਓ, ਅਸੀਂ ਉਹ ਕਰਤਾ ਹੈ, ਕਰਤਾ, ਪਰ ਨਥਿੰਗ ਹੈਪਨਿੰਗ ਇਨ ਪ੍ਰੈਕਟੀਕਲ। ਜ਼ਮੀਨੀ ਹਕੀਕਤ ਬਹੁਤ ਡਿਫਰੈਂਟ ਹੈ। ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ ਜਿਹੜੇ ਅੱਜ ਕੁੱਲੀਆਂ ਵਿੱਚ, ਜਿਹੜੇ ਅੱਜ ਨੰਗੇ ਸਰੀਰ ਭੁੱਖੇ ਸੌਂਦੇ ਹਨ।
ਇਹ ਗਵਰਨਮੈਂਟ ਸਾਡੀ 75 ਸਾਲ ਵਿੱਚ ਉਹਨਾਂ ਵਾਸਤੇ ਫੂਡ ਤੇ ਕੱਪੜੇ ਦਾ ਪ੍ਰਬੰਧ ਵੀ ਨਹੀਂ ਕਰ ਸਕੀ। ਔਰ ਜੇ ਇਹਨਾਂ ਨੂੰ ਕਿਸੇ ਗੱਲ ਤੇ ਮੇਰੀ ਤੇ ਸ਼ੱਕ ਹੈ, ਜਦੋਂ ਮਰਜ਼ੀ ਬੈਠ ਕੇ ਵਿਚਾਰ ਵਟਾਂਦਰਾ ਕਰ ਸਕਦੇ ਆ, ਤਾਂ ਕਿ ਇਹਨਾਂ ਦੀ ਅੱਖਾਂ ਖੁੱਲਣ ਕਿ ਅਸੀਂ ਹੁਣ ਤੱਕ ਸਮਾਜ ਨੂੰ ਕੀ ਦਿੱਤਾ। ਇਹ ਕਹਿੰਦਾ ਹੋਇਆ ਮੈਂ ਆਪਣੀ ਗੱਲ ਖਤਮ ਕਰਾਂਗਾ ਤੇ ਵਿਚਾਰ ਕਰਨਾ ਜੋ ਵੀ ਕੁਛ ਮੈਂ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਮੋਹਣ ਸਿੰਘ ਜੀ ਦੇ ਸਾਲਾਨਾ ਜਿਹੜਾ ਉਹਨਾਂ ਦਾ ਬਰਸੀ ਪਰਿਵਾਰ ਮਨਾ ਰਿਹਾ, ਤੇ ਇਹ ਬਹੁਤ ਵਧੀਆ ਉਪਰਾਲਾ ਵੀ ਇੱਕ ਸੈਮੀਨਾਰ ਟਾਈਪ ਲੋਕਾਂ ਦੇ ਵੱਖ-ਵੱਖ ਵਿਸ਼ਿਆਂ ਦੇ ਵਿਚਾਰ ਚਾਨਣ ਲਈ ਉਹਨਾਂ ਨੇ ਉਪਰਾਲਾ ਕੀਤਾ। ਇਹ ਗੱਲ ਠੀਕ ਹੈ ਵੀ ਮੋਹਣ ਸਿੰਘ ਵੀ ਸਾਰੀ ਜ਼ਿੰਦਗੀ ਆਪਣੇ ਅਗਾਂਹਵਧੂ ਵਿਚਾਰਾਂ ਨਾਲ ਜੁੜੇ ਰਹੇ ਤੇ ਦੱਬੇ ਕੁਚਲੇ ਲੋਕਾਂ ਦੀ ਜ਼ਿੰਦਗੀ ਕਿੱਦਾਂ ਸੁਧਾਰਨੀ ਉਹਦੇ ਲੜਦੇ ਰਹੇ। ਜਿਹੜਾ ਮੇਰਾ ਅੱਜ ਦਾ ਵਿਸ਼ਾ ਉਹ ਇਹ ਹੈ ਵੀ ਸਾਡਾ ਵਾਤਾਵਰਨ ਕਿਹੋ ਜਿਹਾ, ਵਾਤਾਵਰਨ ਦੇ ਕਰਕੇ ਜਿਹੜੀਆਂ ਮੇਜਰ ਬਿਮਾਰੀਆਂ ਜਿਹਦਾ ਅੱਜ ਬੜਾ ਵੱਡੀ ਪੱਧਰ ਤੇ ਵਾਧਾ ਹੋ ਰਿਹਾ, ਖਾਸ ਤੌਰ ਤੇ ਕੈਂਸਰ ਤੇ ਹਾਰਟ ਅਟੈਕ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਇਹ ਸਪਸ਼ਟ ਲਿਖਿਆ ਆ ਕਿ ਮਨੁੱਖ ਦੇ ਜੀਉਣ ਦੇ ਲਈ, ਵੈਸੇ ਇਕੱਲਾ ਮਨੁੱਖ ਹੀ ਨਹੀਂ, ਕੋਈ ਵੀ ਸਾਹ ਵਾਲੀ ਜਿਹੜੀ ਚੀਜ਼ ਆ ਜਾਂ ਜੀਵ ਜੰਤੂਆਂ ਦੇ ਜੀਣ ਦੇ ਲਈ ਧਰਤੀ, ਪਾਣੀ ਤੇ ਹਵਾ ਇਹ ਸ਼ੁੱਧ ਚਾਹੀਦੇ ਆ। ਪਰ ਸਾਡੀ ਬਦਕਿਸਮਤੀ ਇਹ ਗੱਲ ਸਾਡੀਆਂ ਸਰਕਾਰਾਂ ਦੀ ਵੀ ਤੇ ਨਾਲ ਅਸੀਂ ਆਪਣੀ ਆਪ ਨੂੰ ਵੀ ਬਰੀ ਨਾ ਕਰੀਏ, ਅਸੀਂ ਬਣਦਾ ਰੋਲ ਨਹੀਂ ਨਿਭਾਇਆ, ਬਲਕਿ ਵਾਤਾਵਰਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹਰੇਕ ਵਰਗ ਨੇ। ਉਹਦੇ ਕਰਕੇ ਅੱਜ ਪੰਜਾਬ ਦੇ ਅੰਦਰ ਜਿੱਥੇ ਅਸੀਂ ਕਹਿੰਦੇ ਸਾਡਾ ਪੰਜਾਂ ਦਰਿਆਵਾਂ ਦੀ ਧਰਤੀ ਆ, ਪਾਣੀ ਬੜਾ ਸ਼ੁੱਧ ਆ, ਵਾਤਾਵਰਨ ਬੜਾ ਸ਼ੁੱਧ ਆ, ਅੱਜ ਦੋ ਬਹੁਤ ਖਤਰਨਾਕ ਬਿਮਾਰੀਆਂ ਕੈਂਸਰ ਤੇ ਹਾਰਟ ਅਟੈਕ ਉਹ ਘਰ ਵਿੱਚ ਕਰੀ ਬੈਠੇ ਆ। ਮੈਂ ਛੋਟੀ ਕਿਸਾਨੀ ਚੋਂ, ਮੇਰਾ ਮਾੜਾ ਮੋਟਾ ਖੇਤੀ ਨਾਲ ਵੀ ਲਿੰਕ ਕਰਦਾ, ਮੈਂ ਕਿਸਾਨ ਜਥੇਬੰਦੀ 'ਚ ਵੀ ਕੰਮ ਕਰਦਾ। ਅੱਜ ਕੱਲ੍ਹ ਝੋਨੇ ਦੀ ਲੁਆਈ ਚੱਲ ਰਹੀ ਆ। ਜਿਹੜੀਆਂ ਕਾਰਪੋਰੇਟ ਘਰਾਣੇ ਆ, ਵੱਡੀਆਂ ਕੰਪਨੀਆਂ, ਉਹ ਕਿਸਾਨਾਂ ਨੂੰ ਆਪਣਾ ਮੁਨਾਫਾ ਵਧਾਉਣ ਦੇ ਲਈ ਅੱਜ ਉਹ ਦਵਾਈਆਂ, ਉਹ ਜਿਹੜੀਆਂ ਸਪਰੇਆਂ, ਉਹ ਲੋਕਾਂ ਕਿਸਾਨਾਂ ਨੂੰ ਗਾਈਡ ਕਰ ਰਹੀ ਆ ਵੀ ਇਹ ਤੁਸੀਂ ਕਰੋ ਤੇ ਇਹਦੇ ਨਾਲ ਤੁਹਾਡਾ ਫਸਲ ਚੰਗੀ ਨਿਕਲੂ, ਇਹਦੇ ਨਾਲ ਫਸਲਾਂ ਬਿਮਾਰੀਆਂ ਘਟਣਗੀਆਂ। ਅਸੀਂ ਦੇਖਦੇ ਹਾਂ ਵੀ ਕੋਈ ਲੋੜ ਨਹੀਂ ਇਹਨਾਂ ਦਿਨਾਂ ਦੇ ਵਿੱਚ ਯੂਰੀਆ ਖਾਦ ਪੈਂਦਾ, ਯੂਰੀਆ ਖਾਦ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕਿੰਨੇ ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਸਾਨੂੰ ਮਗਰ ਲਾ ਰਹੇ ਆ। ਅਗਾਂਹ ਗੌਣ ਅਸੀਂ ਜ਼ਹਿਰਾਂ ਜਿਹੜੀਆਂ ਉਹ ਛਿੜਕ ਰਹੇ ਆ ਫਸਲਾਂ ਤੇ।
ਇਹ ਗੱਲ ਠੀਕ ਹੈ, ਮਨੁੱਖ ਦਾ ਸੁਭਾਅ ਹੈ ਆਪਣਾ ਮੁਨਾਫਾ ਵਧਾਉਣਾ, ਪਰ ਮੁਨਾਫਾ ਵਧਾਉਣ ਦੇ ਨਾਲ ਨਾਲ ਅਸੀਂ ਸਮਝਦੇ ਜੋ ਕੁਛ, ਉਹ ਕਿਸਾਨ ਦਾ ਖਰਚਾ ਵੀ ਵਧ ਰਿਹਾ ਤੇ ਜਿਹੜੀਆਂ ਕਿਸਾਨ ਜਿੱਧਰ ਨੂੰ ਪਿਆ ਵੀ ਮੇਰਾ ਇੰਨਾ ਮੁਨਾਫਾ ਵਧਣਾ, ਉਹ ਮੁਨਾਫਾ ਵਧਣ ਵਾਲੀ ਵੀ ਕੋਈ ਗੱਲ ਨਹੀਂ। ਜਿਹੜਾ ਝੋਨੇ ਦਾ ਝਾੜ ਆ ਜਾਂ ਕਣਕ ਦਾ ਝਾੜ ਆ, ਉੱਥੇ ਸਟੈਂਡ ਕਰਦਾ। ਉਲਟਾ ਮਾਹਰ ਦੱਸ ਰਹੇ ਆ ਵੀ ਜਿੰਨਾ ਅਸੀਂ ਉੱਥੇ ਜ਼ਹਿਰਾਂ ਪਾ ਰਹੇ ਹਾਂ, ਉਹ 25% ਸਿਰਫ ਫਸਲ ਤੇ ਅਸਰ ਕਰਦੀ ਆ, ਔਰ ਜਿਹੜਾ 75% ਆ ਉਹ ਹਵਾ ਦੇ ਵਿੱਚ ਜਾ ਕੇ ਸਾਡਾ ਵਾਤਾਵਰਨ ਦਾ ਸਤਿਆਨਾਸ਼ ਕੀਤਾ ਜਾ ਰਿਹਾ। ਤੇ ਉਹਦੇ ਕਰਕੇ ਹੀ ਸਾਨੂੰ ਸਾਹ ਦੀਆਂ ਬਿਮਾਰੀਆਂ, ਸਾਨੂੰ ਹਾਰਟ ਦੀ ਬਿਮਾਰੀ ਤਾਂ ਜਿਹੜੀਆਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਅਸੀਂ ਸ਼ਿਕਾਰ ਹੋ ਰਹੇ ਹਾਂ। ਦੂਜਾ ਪੱਖ, ਧਰਤੀ ਥੱਲੇ ਪੀਣ ਵਾਲਾ ਪਾਣੀ, ਅਸੀਂ ਜਦੋਂ ਛੋਟੇ ਸੀ 40 ਫੁੱਟ ਤੇ ਜਾਂ 30 ਫੁੱਟ ਤੇ ਨਲਕਾ ਸੀ, ਤਾਂ ਨਲਕੇ ਦਾ ਪਾਣੀ ਗੇੜ ਕੇ ਅਸੀਂ ਜਦ ਪੀਦਾ ਸੀ ਤਾਂ ਪੂਰਾ ਮਿੱਠਾ ਪਾਣੀ ਨਿਕਲਦਾ ਸੀ। ਅੱਜ ਦੋ ਤੱਗੀਆਂ ਧਰਤੀ ਦੀਆਂ ਖਤਮ ਹੋ ਗਈਆਂ ਪਾਣੀ ਦੀਆਂ। ਜਿਹੜੀ ਤੀਜੀ ਤੱਗੀ ਨਿਕਲਦੀ ਵੀ ਆ, ਉਹ ਧਰਤੀ ਥੱਲੇ ਵਾਲਾ ਪਾਣੀ ਪੀਣ ਵਾਲਾ ਨਹੀਂ। ਦਰਿਆਵਾਂ ਦੇ ਵਿੱਚ ਸ਼ਹਿਰਾਂ ਦਾ, ਪਿੰਡਾਂ ਦਾ ਉਹ ਗੰਦਾ ਪਾਣੀ ਆ, ਸਾਡੇ ਲਾਗੇ ਸਾਰੇ ਹੀ ਲੁਧਿਆਣੇ ਦਾ ਪਾਣੀ ਆ ਘੋਡਿਆਂ ਦੇ ਕੋਲ ਬੁਰਜ ਦੇ ਉੱਪਰਲੇ ਪਾਸੇ ਚੱਕ ਕੇ ਸੁੱਟਿਆ ਹੈ। ਇਹ ਪੰਜਾਬ ਦੇ ਅੰਦਰ ਬਹੁਤ ਥਾਵਾਂ ਤੇ ਮਾਹਰਾਂ ਨੇ ਪਾਣੀ ਟੈਸਟ ਕੀਤਾ, ਬਹੁਤੇ ਥਾਈਂ ਪਾਣੀ ਸਾਡਾ ਧਰਤੀ ਥੱਲੇ ਪੀਣ ਵਾਲਾ ਤੇ ਇੱਕ ਪਾਸੇ, ਉਹ ਇਹ ਸਿਫਾਰਸ਼ ਕਰ ਰਿਹਾ ਵੀ ਇਹ ਕੱਪੜੇ ਧੋਣ ਦੇ ਵੀ ਲਾਇਕ ਨਹੀਂ। ਜੇ ਉਹਦੇ ਨਾਲ ਅਸੀਂ ਕੱਪੜੇ ਵੀ ਧੋਂਦੇ ਹਾਂ ਤੇ ਸਾਡੇ ਜਿਹੜੀ ਚਮੜੀ ਦੀਆਂ ਸਾਨੂੰ ਬਿਮਾਰੀਆਂ ਪੈਦਾ ਹੋ ਰਹੀਆਂ। ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ। ਮੈਂ ਬਹੁਤਾ ਜ਼ਿਆਦਾ ਕੁਛ ਨਹੀਂ ਕਹਿਣਾ, ਸਿਰਫ ਇੱਕ ਗੱਲ ਤੇ ਆਪਾਂ ਸਾਰਿਆਂ ਨੂੰ ਆਪਾਂ ਜ਼ਿੰਮੇਵਾਰੀ ਸਮਝ ਕੇ, ਖਾਸ ਤੌਰ ਤੇ ਜਿਹੜੇ ਪੜ੍ਹੇ ਲਿਖੇ ਲੋਕ ਆ, ਕਈ ਵਾਰੀ ਤਾਂ ਮਨ ਦੇ ਵਿੱਚ ਸਾਡੇ ਇਦਾਂ ਆਉਂਦਾ ਵੀ ਇਦਾਂ ਦੇ ਸੈਮੀਨਾਰਾਂ 'ਚ ਗਿਣਤੀ ਪਤਾ ਨਹੀਂ ਕਿਉਂ ਘੱਟ ਆ। ਕਿਸੇ ਧਰਮ ਦਾ ਹੋਵੇ ਪ੍ਰੋਗਰਾਮ, ਸਵੇਰ ਨੂੰ ਪ੍ਰਭਾਤ ਫੇਰੀਆਂ ਨਿਕਲਦੀਆਂ, ਹਜ਼ਾਰਾਂ ਬੰਦੇ ਸਵੇਰ ਨੂੰ ਇਕੱਠੇ ਹੋ ਜਾਂਦੇ 4 ਵਜੇ। ਤਾਂ ਜੇ ਇਦਾਂ ਦੇ ਕਿਸੇ ਵਧੀਆ ਫੰਕਸ਼ਨ ਲਈ ਜਿੱਥੇ ਲੋਕ ਪੱਖੀ ਅਸੀਂ ਵਿਚਾਰਾਂ ਨੂੰ, ਅਗਾਂਹ ਵਧੂ ਵਿਚਾਰਾਂ ਨੂੰ ਅੱਗੇ ਲੈ ਕੇ ਜਾਣਾ ਹੋਵੇ, ਤਾਂ ਫਿਰ ਵਿਰਲੇ ਹੀ ਲੋਕ ਰਹਿ ਜਾਂਦੇ ਆ। ਪਰ ਮੈਂ ਕਹਿੰਦਾ ਫਿਰ ਵੀ ਜਿੰਨੇ ਕੁ ਵੀ ਆਪਾਂ ਆਏ ਆ, ਆਪਾਂ ਜੇ ਚਿੰਤਾ ਕਰੀਏ ਵੀ ਜਿਹੜੀਆਂ ਬਿਮਾਰੀਆਂ ਵੱਧ ਰਹੀਆਂ, ਹਾਰਟ ਅਟੈਕ ਆ, ਅਸੀਂ ਕਈ ਵਾਰੀ ਇਹ ਕਹਿ ਕੇ ਪੱਲਾ ਝਾੜ ਦਿੰਦੇ ਹਾਂ ਵੀ ਇਹ ਤਾਂ ਸਾਧਾਂ ਸੰਤਾਂ ਵਾਲੀ ਮੌਤ ਆਈ ਆ। ਸਾਧਾਂ ਸੰਤਾਂ ਵਾਲੀ ਮੌਤ ਨਹੀਂ, ਸਾਡੀ ਐਵਰੇਜ ਉਮਰ ਇਸ ਵੇਲੇ 60 ਤੇ ਟਿਕ ਗਈ ਆ। ਜਿਹੜੀ ਡਿਵੈਲਪ ਕੰਟਰੀ ਆ, ਉਹ 100-100 ਸਾਲ ਜੀ ਰਹੇ ਆ। ਬਸ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਆਇਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਕੋਸ਼ਿਸ਼ ਕਰੀਏ ਆਪਾਂ ਮੋਹਨ ਸਿੰਘ ਨੂੰ ਇਹ ਸੱਚੀ ਸ਼ਰਧਾਂਜਲੀ ਆ ਜਾਂ ਇਹ ਯਾਦ ਕਰਨ ਦਾ ਫਾਇਦਾ ਵੀ ਆਪਾਂ ਕੋਈ ਅਗਾਂਹ ਵਧੂ ਵਿਚਾਰਾਂ ਨੂੰ ਨਾਲ ਲੈ ਕੇ ਇੱਕ ਆਪਾਂ ਅੱਗੇ ਤੁਰੀਏ ਤਾਂ ਕਿ ਮਨੁੱਖਤਾ ਦਾ ਭਲਾ ਹੋ ਸਕੇ। ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰਦਾਰ ਮੋਹਨ ਸਿੰਘ ਪਰਿਵਾਰ ਦਾ, ਜਿਨ੍ਹਾਂ ਨੇ ਹੀ ਅੱਜ ਉਹਨਾਂ ਦੀ ਚੌਥੀ ਬਰਸੀ ਤੇ ਇੱਕ ਸੈਮੀਨਾਰ ਰੂਪ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣ ਦਾ ਸਮਾਂ ਦਿੱਤਾ।
ਸਰਦਾਰ ਮੋਹਣ ਸਿੰਘ ਦੀ ਜੇ ਗੱਲ ਕਰਦੇ ਤਾਂ ਇਹ ਯੁੱਗ ਪਲਟਾਊ ਵਿਚਾਰਾਂ ਦੇ ਧਾਰਨੀ ਹੋ ਕੇ ਜ਼ਿੰਦਗੀ ਭਰ ਉਹਨਾਂ ਨੇ ਜਿੱਥੇ ਆਪਣੇ ਪਰਿਵਾਰ ਦੀ ਚੰਗੀ ਪਾਲਣਾ ਕੀਤੀ ਤੇ ਉੱਥੇ ਚੰਗਾ ਸਮਾਜ ਸਿਰਜਣ ਲਈ ਵੀ ਹਰ ਅਗਾਂਹ ਵਧੂ ਕੰਮ ਦੇ ਵਿੱਚ ਹਿੱਸਾ ਲਿਆ। ਭਾਵੇਂ ਕਿ ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਲਗਾਤਾਰ ਕੋਸ਼ਿਸ਼ ਕਰ ਰਿਹਾ ਕਿ ਸਮਾਜ ਨਾਲ ਸੰਬੰਧਿਤ ਸਰੋਕਾਰਾਂ ਦੇ ਉੱਪਰ ਕਿਸੇ ਨਾ ਕਿਸੇ ਤਰ੍ਹਾਂ ਅੱਗੇ ਜ਼ਰੂਰ ਵਧਿਆ ਜਾਵੇ, ਸਮੱਸਿਆਵਾਂ ਦੇ ਹੱਲ ਲਈ ਕੋਈ ਹੱਲ ਕੱਢੇ ਜਾਣ। ਪਰ ਫਿਰ ਵੀ ਆਪਾਂ ਦੇਖਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਪਰਿਵਾਰ, ਚਾਹੇ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਦਾ ਗਠਨ ਹੋਣਾ ਹੋਵੇ, ਉਹਦੇ ਵਿੱਚ ਚਾਹੇ ਲੋਕ ਭਲਾਈ ਮੰਚ ਦੀ ਗੱਲ ਕਰਨੀ ਹੋਵੇ ਤੇ ਚਾਹੇ ਵੱਖ-ਵੱਖ ਮੁੱਦਿਆਂ ਨੂੰ ਛੂਹਣਾ ਹੋਵੇ ਤੇ ਵੱਖ-ਵੱਖ ਸਮੱਸਿਆਵਾਂ ਨੂੰ ਟੱਚ ਕਰਨਾ ਹੋਵੇ, ਉਹਦੇ ਵਿੱਚ ਸਰਦਾਰ ਰਜਿੰਦਰ ਸਿੰਘ, ਸਰਦਾਰ ਰਾਮਪਾਲ ਸਿੰਘ, ਸਾਡਾ ਬਿੱਟੂ ਵੀਰ ਤੇ ਸਾਡਾ ਸੁਖਵਿੰਦਰ ਵੀਰ, ਇਹ ਹਮੇਸ਼ਾ ਯਤਨਸ਼ੀਲ ਰਹੇ ਆ। ਮੈਂ ਗੱਲ ਕਰਾਂਗਾ ਕਿ ਅੱਜ ਦਾ ਜਿਹੜਾ ਟੌਪਿਕ ਤੇ ਗੱਲ ਕਰਨ ਦੀ ਕਿ ਦਾਨ ਦੀ ਦਿਸ਼ਾ ਬਦਲਣ ਦੀ। ਥੋੜਾ ਸਮਾਂ ਪਹਿਲਾਂ, ਕੁਛ 5-7 ਸਾਲ ਪਹਿਲਾਂ ਇੱਕ ਕੁਲਵੰਤ ਸਿੰਘ ਧਾਲੀਵਾਲ ਜਿਹੜੇ ਵਰਲਡ ਕੇਅਰ ਕੈਂਸਰ ਵਾਲੇ ਆ, ਤੇ ਉਹ ਅਕਸਰ ਸੋਸ਼ਲ ਮੀਡੀਆ ਤੇ ਇਹ ਕਹਿੰਦੇ ਹੁੰਦੇ ਸੀ ਕਿ ਦਾਨ ਦੀ ਸਾਨੂੰ ਦਿਸ਼ਾ ਬਦਲਣ ਦੀ ਲੋੜ ਆ। ਠੀਕ ਹੈ ਕਿ ਜਿਸ ਨਗਰ ਦੇ ਵਿੱਚ ਅਸੀਂ ਵਸ ਰਹੇ ਹਾਂ, ਉਸ ਨਗਰ ਦੇ ਵਿੱਚ ਬਹੁਤ ਬਹੁਤ ਵੱਡੀਆਂ ਸ਼ਖਸੀਅਤਾਂ ਨੇ ਜਨਮ ਲਿਆ ਤੇ ਆਪਣਾ ਜੀਵਨ ਬਸਰ ਕੀਤਾ। ਪਰ ਜੇ ਆਪਾਂ ਗੱਲ ਕਰ ਲਈਏ ਕਿ ਜਿਵੇਂ ਕੁਛ ਮਾਸਟਰ ਜੋਗਿੰਦਰ ਸਿੰਘ ਜੀ ਤੇ ਕਾਮਰੇਡ ਸੰਤੋਖ ਸਿੰਘ ਜੀ ਕੁਛ ਇਹਦੇ ਉੱਤੇ ਗੱਲ ਕਰਕੇ ਵੀ ਗਏ ਨੇ ਕਿ ਸਾਨੂੰ ਇਸ ਵਕਤ ਸਮੇਂ ਦੇ ਨਾਲ ਬਦਲਣ ਦੀ ਲੋੜ ਆ, ਤੇ ਸਮੇਂ ਦੇ ਨਾਲ ਬਦਲਣ ਦੀ ਲੋੜ ਇਹ ਆ ਕਿ ਸਾਡੀ ਦਾਨ ਦਾ ਦਿਸ਼ਾ ਜਿਹੜੀ ਆ ਉਹ ਜੇ ਹੁਣ ਨਹੀਂ ਬਦਲੇਗੀ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਫਿਰ ਜਿਸ ਹਨੇਰੇ ਵੱਲ ਨੂੰ ਤੁਰ ਰਹੀਆਂ ਆ, ਉਧਰ ਨੂੰ ਹੋਰ ਦੁੱਗਣੀ ਸਪੀਡ ਦੇ ਨਾਲ ਤੁਰਨਗੀਆਂ। ਦਾਨ ਦੀ ਦਿਸ਼ਾ ਬਦਲਣ ਦੀ ਇਸ ਕਰਕੇ ਜ਼ਰੂਰਤ ਆ ਕਿ ਜੇਕਰ ਵਿੱਦਿਆ ਤੋਂ ਵੱਡਾ ਦਾਨ ਕੋਈ ਹੋ ਨਹੀਂ ਸਕਦਾ ਤੇ ਵਿੱਦਿਆ ਤੋਂ ਵੱਡਾ ਮਨੁੱਖ ਦਾ ਕੋਈ ਸਾਥੀ ਨਹੀਂ ਹੋ ਸਕਦਾ। ਵਿੱਦਿਆ ਨੂੰ ਲੈ ਕੇ ਜੇਕਰ ਅਸੀਂ ਸੰਜੀਦਾ ਹੋਵਾਂਗੇ ਤੇ ਫਿਰ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਸਮੇਂ ਦੇ ਹਾਣੀ ਬਣਾ ਸਕਾਂਗੇ, ਕਿਉਂਕਿ ਜੇਕਰ ਅਸੀਂ ਸਰਕਾਰਾਂ ਨੂੰ ਉਲਾਂਭੇ ਦੇ ਕੇ, ਸਰਕਾਰਾਂ ਦੇ ਸਿਸਟਮ ਨੂੰ ਕੋਸ ਕੇ ਹੀ ਆਪਣੀ ਜ਼ਿੰਦਗੀ ਬਤੀਤ ਕਰ ਲਈ, ਤਾਂ ਅਸੀਂ ਵੀ ਉਹ ਜਿੱਦਾਂ ਦੀਆਂ ਸਰਕਾਰਾਂ ਆਪਣੇ ਰੋਲ ਅਦਾ ਕਰਦੀਆਂ, ਅਸੀਂ ਵੀ ਇੱਦਾਂ ਹੀ ਰੌਲਾ ਰੱਪਾ ਪਾ ਕੇ ਚੱਲ ਜਾਵਾਂਗੇ। ਨਹੀਂ, ਜਿੰਨਾ ਅਸੀਂ ਖੁਦ ਕਰ ਸਕਦੇ ਹਾਂ, ਜਿੰਨਾ ਅਸੀਂ ਸਮਾਜ ਸਾਡਾ ਕਰ ਸਕਦਾ ਆ, ਸਾਨੂੰ ਜ਼ਰੂਰ ਕਰਨਾ ਚਾਹੀਦਾ। ਜੇਕਰ ਮੈਂ ਬਿਲਗਾ ਨਗਰ ਦੀ ਗੱਲ ਕਰਾਂ, ਜੇ ਮੋਟੀ ਮੋਟੀ ਵੀ ਨਿਗਾਹ ਮਾਰੀ ਜਾਵੇ ਤਾਂ ਸੱਤਾਂ ਪੱਤੀਆਂ ਦੇ ਵਿੱਚ ਐਵਰੇਜ ਮੰਨ ਕੇ ਚੱਲੀਏ ਵੀ 7 ਤੋਂ ਲੈ ਕੇ 10 ਧਾਰਮਿਕ ਸੰਸਥਾਨ, ਚਾਹੇ ਕਿਸੇ ਦੇ ਨਿੱਜੀ ਆ, ਚਾਹੇ ਕਿਸੇ ਦੇ ਸਾਂਝੇ ਆ, ਐਵਰੇਜ 10 ਧਾਰਮਿਕ ਸੰਸਥਾਨ ਹਰ ਪੱਤੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਕਿਤੇ ਕੋਈ 6 ਮਹੀਨੇ ਕੋਈ ਮੇਲਾ ਹੁੰਦਾ, ਕਿਤੇ ਕੋਈ ਸਾਲ ਬਾਅਦ ਮੇਲਾ ਹੁੰਦਾ, ਜਿੱਥੇ ਕਿ ਅਸੀਂ ਲੱਖਾਂ ਰੁਪਈਆ ਜਿਹੜਾ ਖਰਚਦੇ ਹਾਂ।
ਜਿੱਡਾ ਸਾਡਾ ਨਗਰ ਆ, ਜਿੱਡੇ ਸਾਡੇ ਨਗਰ ਦੀ ਪਹਿਚਾਣ ਆ, ਜਿੱਡੀ ਸਾਡੇ ਨਗਰ ਨੇ ਆਜ਼ਾਦੀ ਘੁਲਾਟੀਆਂ ਦੇ ਰੂਪ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਂ ਨਾਲ ਜੁੜਿਆ ਇਹ ਨਗਰ, ਸਾਡੇ ਇਸ ਨਗਰ ਦੇ ਵਿੱਚੋਂ ਜੇਕਰ ਅਸੀਂ ਵਿੱਦਿਆ ਦੇ ਉੱਤੇ ਇੰਨਾ ਪੈਸਾ ਖਰਚਿਆ ਹੁੰਦਾ ਜਿੰਨਾ ਅਸੀਂ ਪੈਸਾ ਵੱਖ-ਵੱਖ ਧਾਰਮਿਕ ਮੇਲਿਆਂ ਤੇ ਜਾਂ ਧਾਰਮਿਕ ਪ੍ਰੋਗਰਾਮਾਂ ਤੇ ਖਰਚਦੇ ਹਾਂ, ਤੇ ਸਾਡੇ ਸਮਾਜ ਦੇ ਵਿੱਚੋਂ, ਸਾਡੇ ਨਗਰ ਵਿੱਚੋਂ ਘੱਟੋ ਘੱਟ IPS, IAS ਅਫਸਰ ਹਰ ਸਾਲ ਦੇ ਵਿੱਚ ਇੱਕ ਦੋ ਨਿਕਲ ਕੇ ਜਾਣੇ ਚਾਹੀਦੇ ਨੇ। ਅਬੋਹਰ ਦੇ ਵਿੱਚ ਲਾਗੇ ਇੱਕ ਪਿੰਡ ਆ, ਡੰਗਰ ਖੇੜਾ ਪਿੰਡ ਆ, ਜਿੱਥੇ ਕਿ ਇੱਕ ਪਿੰਡ ਛੋਟਾ ਜਿਹਾ ਪਿੰਡ ਆ ਤੇ ਉਸ ਪਿੰਡ ਦਾ ਨਾਂ ਹੀ ਆਪਾਂ ਸੁਣਦੇ ਤੇ ਕਹਿੰਦੇ ਡੰਗਰ ਖੇੜਾ, ਪਰ ਉਸ ਪਿੰਡ ਦੇ ਜਿੰਨੇ ਇਸ ਵਕਤ ਮੈਂ ਪਿਛਲੇ ਸਾਲ ਸਟੋਰੀ ਕਰਕੇ ਆਇਆ ਸੀ, 450 ਤੋਂ ਉੱਪਰ ਉਸ ਪਿੰਡ ਦੇ ਮੁਲਾਜ਼ਮ ਲੱਗੇ ਹੋਏ ਨੇ। ਪੰਜਾਬ ਦੇ ਵਿੱਚ ਕੋਈ ਭਰਤੀ ਖੁੱਲ੍ਹੇ ਤੇ ਉਹ ਭਰਤੀ ਦੇ ਵਿੱਚ ਉਸ ਪਿੰਡ ਦਾ ਕੋਈ ਨਾ 1, 2, 3, 4 ਜਿਹੜੇ ਮੁਲਾਜ਼ਮ ਭਰਤੀ ਜ਼ਰੂਰ ਹੁੰਦੇ ਆ। ਵੱਡਾ ਨਗਰ ਆ, ਸਾਨੂੰ ਇਹ ਦਾਨ ਦੀ ਦਿਸ਼ਾ ਬਦਲ ਦੇਣੀ ਚਾਹੀਦੀ ਆ। ਚਾਹੇ ਧਾਰਮਿਕ ਸਥਾਨਾਂ ਦਾ ਆਪਾਂ ਕਿੰਨਾ ਸਤਿਕਾਰ ਕਰ ਲਈਏ, ਸਤਿਕਾਰ ਅੰਦਰੋਂ ਹੁੰਦਾ ਆ। ਉੱਥੇ ਲੱਖਾਂ ਰੁਪਈਆ ਜੇ ਆਪਾਂ ਲੰਗਰਾਂ ਤੇ ਲਾ ਦਾਂਗੇ, ਉਹੀ ਲੱਖਾਂ ਰੁਪਈਆ ਅਸੀਂ ਜੇ ਆਪਣੇ ਵਿੱਦਿਆ ਦੇ ਪਰ ਪੱਤੀ ਦੇ ਵਿੱਚ ਖਰਚਿਆ ਜਾਵੇ ਤੇ ਸ਼ਾਇਦ ਨਤੀਜੇ ਸਾਡੇ ਆਉਣ ਵਾਲੇ ਸਮੇਂ ਲਈ, ਸਾਡੀ ਨਵੀਂ ਪੀੜ੍ਹੀ ਲਈ ਬਹੁਤ ਵਧੀਆ ਹੋਣਗੇ। ਸਮੇਂ ਦੀ ਕਦਰ ਕਰਦਿਆਂ ਆਪਣੇ ਸ਼ਬਦਾਂ ਨੂੰ ਸੰਕੋਚਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਮੋਹਣ ਸਿੰਘ ਬਿਲਗਾ ਜੀ ਦੀ ਚੌਥੀ ਵਰਸੀ ਆਪਾਂ ਮਨਾ ਰਹੇ ਹਾਂ। ਇਸ ਮੌਕੇ ਤੇ ਪਰਿਵਾਰ ਵੱਲੋਂ, BilgaNews Online ਦੀ ਟੀਮ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਬਿਲਗੇ ਨਗਰ ਦੇ ਜਿਹੜੇ ਮੋਹਤਬਰ ਸੱਜਣ ਹੈ, ਵੱਖ-ਵੱਖ ਵਿਸ਼ਿਆਂ ਦੇ ਮੁਹਾਰਤ ਰੱਖਣ ਵਾਲੇ ਬੁਲਾਰਿਆਂ ਨੂੰ ਇਸ ਮੌਕੇ ਤੇ ਬੁਲਾ ਕੇ ਕੁਝ ਮੌਕੇ ਦੀਆਂ ਸਮੱਸਿਆਵਾਂ ਨੂੰ ਲੈ ਕੇ, ਚੁਣੌਤੀਆਂ ਨੂੰ ਲੈ ਕੇ ਇਹ ਇੱਥੇ ਚਰਚਾ ਕੀਤੀ ਗਈ ਹੈ, ਤਾਂ ਕਿ ਨਗਰ ਦੇ ਵਿੱਚ ਇਹਨਾਂ ਸਮੱਸਿਆਵਾਂ ਦੇ ਆਉਣ ਵਾਲੇ ਸਮੇਂ 'ਚ ਹੱਲ ਲਈ ਇਹ ਕੋਸ਼ਿਸ਼ ਹੈ। ਹੋ ਸਕਦਾ ਪਿੰਡ ਦੇ ਲੋਕ ਇਹਨਾਂ ਸਮੱਸਿਆਵਾਂ ਨੂੰ, ਇਹਨਾਂ ਵਿਚਾਰਾਂ ਨੂੰ ਸੁਣ ਕੇ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਨ। ਹਮੇਸ਼ਾ ਹੀ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਮੋਹਤਬਰ ਸੱਜਣ ਹੁੰਦੇ ਆ, ਨੁਮਾਇੰਦੇ ਹੁੰਦੇ ਆ, ਉਹ ਲੋਕਾਂ ਨੂੰ ਗਾਹੇ ਬਗਾਹੇ ਆਪਣੇ ਜਿਹੜੇ ਵਿਚਾਰ ਪ੍ਰਗਟ ਕਰਦੇ ਰਹਿੰਦੇ ਆ। ਇਸ ਵੇਲੇ ਇੱਥੇ ਇੱਕ ਇਹ ਜ਼ਿਕਰ ਕਰਨਾ ਇਹ ਬਣਦਾ ਹੈ ਕਿ ਸੋਸ਼ਲ ਮੀਡੀਆ ਦੇ ਹਾਣੀ ਬਣਾਉਣ ਲਈ ਆਪਣੇ ਨਗਰ ਦੇ ਬੁਲਾਰਿਆਂ ਨੂੰ ਇਹ ਮੌਕਾ ਦਿੱਤਾ ਗਿਆ ਕਿ 5 ਮਿੰਟ ਦੇ ਵਿੱਚ ਉਹਨਾਂ ਨੇ ਆਪਣਾ ਵਿਚਾਰ ਜਿਹੜਾ ਰੱਖਣਾ ਸੀ, ਰੱਖਿਆ ਵੀ ਹੈ ਤੇ ਬਹੁਤ ਵਧੀਆ ਵਿਚਾਰ ਦਿੱਤੇ ਨੇ। ਇੱਥੇ ਮੈਂ ਵੀ ਆਪਣਾ ਇਹ ਵਿਚਾਰ ਦੇਵਾਂਗਾ ਕਿ ਪਿਛਲੇ ਸਮੇਂ ਵਿੱਚ ਅਸੀਂ ਜਿਹੜੇ ਸੂਝਵਾਨ ਸਾਥੀਆਂ ਦੀ ਮਦਦ ਨਾਲ ਵਿੱਦਿਆ ਨੂੰ ਲੈ ਕੇ ਜਿਹੜਾ ਆ ਸਕੂਲਾਂ ਦੇ ਵਿੱਚ, ਜਿਵੇਂ ਨਿੱਜੀ ਸਕੂਲਾਂ 'ਚ ਮਹਿੰਗੀ ਵਿੱਦਿਆ ਮਿਲ ਰਹੀ ਹੈ, ਉੱਥੇ ਸਰਕਾਰੀ ਸਕੂਲ ਦੇ ਵਿੱਚ ਜਿਹੜੀ ਸਾਇੰਸ ਦੀ ਪੜ੍ਹਾਈ ਸ਼ੁਰੂ ਕੀਤੀ ਸੀ ਤੇ ਬਹੁਤ ਵਧੀਆ ਨਤੀਜੇ ਆ ਰਹੇ ਆ, ਤੇ ਬੱਚੇ ਹੁਣ ਸਾਨੂੰ ਪੁੱਛ ਰਹੇ ਆ ਕਿ ਅੱਗੇ ਅਸੀਂ ਕਿਹੜੀਆਂ ਸੰਸਥਾਵਾਂ ਵਿੱਚ ਜਾਈਏ ਜਿੱਥੇ ਸਾਨੂੰ ਇਸ ਪੜ੍ਹਾਈ ਦੇ ਜਿਹੜਾ ਆ ਮੁਕਾਬਲੇ ਜਾਂ ਇਸ ਪੜ੍ਹਾਈ ਦੇ ਅਕੋਰਡਿੰਗਲੀ ਉਹਨਾਂ ਨੂੰ ਵਧੀਆ ਜਿਹੜਾ ਆ ਹੋਰ ਕੋਰਸ ਮਿਲਣ। ਇਹ ਸਾਡੀ ਸਾਥੀਆਂ ਦੀ ਸਾਰਿਆਂ ਦੀ ਰਲ ਮਿਲ ਕੇ ਇਹ ਕੋਸ਼ਿਸ਼ ਚਾਹੀਦੀ ਹੈ ਕਿ ਅਸੀਂ ਅਗਲੇ ਸਾਲ ਜਿਹੜੇ ਨਤੀਜੇ ਆਉਣੇ ਆ, ਬੱਚਿਆਂ ਨੇ ਪਲੱਸ 2 ਪਾਸ ਕਰਕੇ ਜਾਣੀ ਆ, ਉਹਨਾਂ ਲਈ ਪਹਿਲਾਂ ਹੀ ਪ੍ਰੋਗਰਾਮ ਬਣਾਈਏ ਜਿੱਥੇ ਉਹ ਬੱਚੇ ਮਹਾਰਤ ਹਾਸਲ ਕਰ ਸਕਣ ਕਿ ਅਸੀਂ ਕਿਹੜੇ ਸਾਈਡ, ਕਿਹੜੇ ਕਾਲਜ, ਯੂਨੀਵਰਸਿਟੀ ਜਾਣੀ ਆ। ਇੱਥੇ ਇੱਕ ਇਹ ਵੀ ਨੋਟ ਕਰਾਉਣ ਦੀ ਗੱਲ ਹੈ, ਕਿਸੇ ਮੈਨੂੰ ਸੂਝਵਾਨ ਸੱਜਣ ਨੇ ਦੱਸਿਆ ਕਿ ਬੱਚਿਆਂ ਨੂੰ ਤਾਂ 9ਵੀਂ ਕਲਾਸ ਤੋਂ ਹੀ ਇਹ ਪ੍ਰਪੇਅਰ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਕਿਹੜੇ ਵਿਸ਼ੇ ਪਲੱਸ 1 2 'ਚ ਜਾ ਕੇ ਰੱਖਣੇ ਆ ਤੇ ਕਿਹੜੇ ਜਿਹੜਾ ਕੋਰਸ ਅੱਗੇ ਕਰਨੇ ਆ। ਤੇ ਆਪਾਂ ਸਾਰੇ ਸਾਥੀਆਂ ਨੇ ਇਹ ਕੋਸ਼ਿਸ਼ਾਂ ਕਰਨੀਆਂ ਤੇ ਹੁਣ ਜਿਹੜਾ ਆਪਾਂ ਸਮਾਪਤੀ ਵੱਲ ਵਧ ਰਹੇ ਹਾਂ, ਤੇ ਮੈਂ ਤੁਹਾਡਾ ਇੱਕ ਵਾਰ ਫੇਰ ਇੱਥੇ ਬਹੁਤ ਬਹੁਤ ਆਉਣ ਤੇ ਧੰਨਵਾਦ ਕਰਦਾ। ਤੇ ਆਪਾਂ ਹੋ ਸਕੇ ਤੇ ਇਹਦੇ ਲਈ ਬੈਠ ਕੇ 5 ਮਿੰਟ ਵਿਚਾਰ ਵੀ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਆਪਣੇ ਨਗਰ ਨੂੰ ਦਰਪੇਸ਼ ਜਿਹੜੀਆਂ ਮੁਸ਼ਕਲਾਂ, ਜਿੱਥੇ ਮੈਂ ਹੋਰ 2 ਮਿੰਟ ਤੁਹਾਡੇ ਲੈਣੇ ਚਾਹਾਂਗਾ ਕਿ ਇਸ ਵਾਰ ਗੁਰੂ ਅਰਜਨ ਦੇਵ ਜੀ ਦੀ ਵਿਆਹ ਪੁਰਬ ਦੀ ਨਿੱਘੀ ਯਾਦ ਦੇ ਵਿੱਚ ਬਹੁਤ ਜਿਹੜਾ ਸਮਾਗਮ ਆ ਉਤਸ਼ਾਹ ਨਾਲ ਮਨਾਏ ਗਏ ਤੇ ਮਨਾਉਣੇ ਵੀ ਚਾਹੀਦੇ ਸੀ। ਤੇ ਉੱਥੇ ਇੱਕ ਇਹ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਨਗਰ ਕੀਰਤਨ ਜਿਹੜਾ ਇੱਥੋਂ ਮੌ ਸਾਹਿਬ ਲਈ ਰਵਾਨਾ ਹੋਇਆ, ਬੜਾ ਵਿਸ਼ਾਲ ਨਗਰ ਕੀਰਤਨ ਸੀ, ਸੰਗਤਾਂ ਦਾ ਬਹੁਤ ਇਕੱਠ ਸੀ, ਸਾਧਨ ਬੜੇ ਸ਼ਾਮਲ ਸੀ ਨਗਰ ਕੀਰਤਨ ਵਿੱਚ। ਪਰ ਇੱਥੇ ਇੱਕ ਮਾਯੂਸੀ ਵਾਲੀ ਗੱਲ ਇਹ ਹੋਈ ਹੈ ਕਿ 7 ਸਾਡੀਆਂ ਮਾਵਾਂ ਭੈਣਾਂ ਦੀਆਂ ਬਾਲੀਆਂ ਇਸ ਨਗਰ ਕੀਰਤਨ ਵਿੱਚ ਉਤਾਰੀਆਂ ਗਈਆਂ ਤੇ ਝਪਟੀਆਂ ਗਈਆਂ। ਤੇ ਅਗਰ ਕਿਸੇ ਦੀ ਮਾਂ ਭੈਣ ਦਾ ਇਸ ਤਰ੍ਹਾਂ ਜਿਹੜਾ ਬਾਲੀਆਂ ਝਪਟ ਲੈਣੀਆਂ, ਇਹ ਬੜੀ ਮਰਦਾਂ ਲਈ ਨਮੋਸ਼ੀ ਵਾਲੀ ਗੱਲ ਹੈ, ਜਦੋਂ ਕਿ ਸਿੱਖ ਪੰਥ ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਤੇ ਉਹਨਾਂ ਦੇ ਵਿਆਹ ਪੁਰਬ ਤੇ ਬਰਾਤ ਰੂਪੀ ਨਗਰ ਕੀਰਤਨ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਦੀਆਂ ਬਾਲੀਆਂ ਲੁਟੇਰੇ ਧੂਹ ਕੇ ਲੈ ਗਏ। ਤੇ ਉੱਥੇ ਖਾਲਸਾ ਕਿੱਥੇ ਸੀ ਆਪਣੀ ਡਿਊਟੀ ਨਿਭਾਉਣ ਵਾਲਾ? ਭਾਵੇਂ ਕਿ ਇਸ ਨਗਰ ਕੀਰਤਨ ਦੇ ਵਿੱਚ ਅਸੀਂ ਦੇਖਿਆ ਕਿ ਨੌਜਵਾਨਾਂ ਨੂੰ ਅਗਵਾਈ ਕਰਦੇ ਹਾਂ, ਪਰ ਉੱਥੇ ਉਹਨਾਂ ਲੁਟੇਰਿਆਂ ਤੇ ਜਰਾ ਵੀ ਭੈ ਨਹੀਂ ਸੀ। ਇਸ ਨਗਰ ਕੀਰਤਨ ਦੇ ਵਿੱਚ ਜਾਂ ਸਮਾਗਮ ਦੇ ਵਿੱਚ ਜੇ ਦੇਖਿਆ ਜਾਵੇ ਤੇ ਸੁਰੱਖਿਆ ਪ੍ਰਬੰਧ ਜਿਹੜੇ ਉਹ ਨਾ ਬਰਾਬਰ ਸੀ। ਕਿੱਥੇ ਰਹੇ ਸਾਡੇ ਪ੍ਰਬੰਧਕ, ਕਿੱਥੇ ਰਹੇ ਮੀਡੀਆ, ਕਿੱਥੇ ਰਿਹਾ ਪ੍ਰਸ਼ਾਸਨ? ਤੇ ਮੈਂ ਆਪਣੇ ਇਸ ਵਿਚਾਰ ਨੂੰ ਜਿਹੜਾ ਆ ਉਹ ਸਮਾਪਤੀ ਵੱਲ ਲੈ ਕੇ ਜਾਣਾ। ਇਹ ਇੱਕ ਚਿੰਤਾ ਦਾ ਵਿਸ਼ਾ ਉਹਨਾਂ ਸੰਸਥਾਵਾਂ ਲਈ ਹੈ ਜਿਹੜੀਆਂ ਬਹੁਤ ਮਰਜ਼ਾਦਾ ਨੂੰ ਵੀ ਲਾਗੂ ਕਰਨ ਤੇ ਲੱਗੀਆਂ ਹੋਈਆਂ, ਤੇ ਉੱਥੇ ਉਹਨਾਂ ਦਾ ਚਿੰਤਾ ਆ ਕਿ ਅਸੀਂ ਇਹਨੂੰ ਹੋਰ ਵਧੀਆ ਕਰੀਏ। ਤੇ ਮੇਰਾ ਇੱਥੇ ਸੁਝਾਅ ਆ ਕਿ ਜਿੱਥੇ ਮਰਜ਼ਾਦਾ ਨੂੰ ਲਾਗੂ ਕਰਨਾ ਵੀ ਬਹੁਤ ਜ਼ਰੂਰੀ ਹੈ, ਉੱਥੇ ਇਹ ਸੁਰੱਖਿਆ ਜਿਹੜਾ ਆ ਦਾ ਵੀ ਇੱਕ ਪੱਖ ਆਉਂਦਾ। ਤੇ ਮੈਂ ਉਹਨਾਂ ਸੁਨੇਹਾ ਦੇਣਾ ਚਾਹੁੰਦਾ ਸੰਸਥਾਵਾਂ ਨੂੰ ਜਿਨ੍ਹਾਂ ਨੇ ਇਹ ਡਿਊਟੀ ਨਿਭਾਈ ਹੈ, ਉੱਥੇ ਉਹ ਅਗਲੇ ਪ੍ਰੋਗਰਾਮ ਵਿੱਚ ਸਾਡੀਆਂ ਮਾਵਾਂ ਭੈਣਾਂ ਦੀਆਂ ਬਾਲੀਆਂ ਜਾਂ ਇੱਦਾਂ ਦੇ ਲੁਟੇਰਿਆਂ ਤੋਂ ਵੀ ਬਚਾ ਕੇ ਰੱਖਣ। ਇੱਥੇ ਤੁਸੀਂ ਸਾਰੇ ਆਏ ਹੋ, ਮੈਂ ਪਰਿਵਾਰ ਵੱਲੋਂ, ਬਿਲਗਾ ਨਿਊਜ਼ ਆਨਲਾਈਨ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।